ਧੰਨਵਾਦ ਬਹੁਤ-ਬਹੁਤ ਸ਼ੁਕਰੀਆ ਅੱਜ ਇਸ ਲਾਜ ਯੂਨੀਵਰਸਿਟੀ ਦੇ ਵਿੱਚ ਇੱਕ ਆਪਣੀ ਕਿਸਮ ਦਾ ਨਵ ਇਕਲਾ ਪ੍ਰੋਗਰਾਮ ਜਿਹੜਾ ਉਹਦੀ ਸ਼ੁਰੂਆਤ ਕਰਨ ਲਈ ਇੱਥੇ ਪਹੁੰਚੇ ਹਾਂ ਕੱਠੇ ਹੋਏ ਹਾਂ ਸਭ ਤੋਂ ਪਹਿਲਾਂ ਮੈਂ ਮੇਰੇ ਕੈਬਨਿਟ ਦੇ ਸਾਥੀ ਹੈਲਥ ਮਨਿਸਟਰ ਪੰਜਾਬ ਬਲਬੀਤ ਸਿੰਘ ਜੀ ਦਾ ਡਾਕਟਰ ਬਲਬੀਤ ਜੀ ਸਾਡੇ ਇਸ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਾਹਿਬ ਡਾਕਟਰ ਜੈ ਸਿੰਘ ਡਿਵੀਜ਼ਨਲ ਕਮਿਸ਼ਨਰ ਬਬਲਾਨੀ ਸਾਹਿਬ ਕੁਲਦੀਪ ਸਿੰਘ ਜੀ ਪੁਲਿਸ ਦੇ ਬਹੁਤ ਹੀ ਸੀਨੀਅਰ ਆਫੀਸਰ ਸਹਿਬਾਨ ਔਰ ਕਾਨੂੰਨ ਦੀ ਪੜ੍ਹਾਈ ਕਰ ਰਹੇ ਜਾਂ ਕਾਨੂੰਨ ਦੇ ਐਕਸਪਰਟ ਜਿੰਨੇ ਵੀ ਇਸ ਖੂਬਸੂਰਤ ਐਡੀਟੋਰੀਅਮ ਦੇ ਵਿੱਚ ਪਹੁੰਚੇ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੋਲਦਿਆਂ ਦੱਸਿਆ ਗਿਆ ਕਿ ਆਪਣੀ ਕਿਸਮ ਦਾ ਇਹ ਇੱਕ ਨਵਕਲਾ ਪ੍ਰੋਗਰਾਮ ਹੈ ਜਿਹਦੇ ਵਿੱਚ ਲਗਭਗ 730 ਤੋਂ ਉੱਪਰ ਪੰਜਾਬ ਪੁਲਿਸ ਦੇ ਕਾਬਲ ਅਫਸਰ ਸਾਹਿਬਾਨ ਜਾਂ ਜਿਹੜੇ ਇਨਵੈਸਟੀਗੇਸ਼ਨ ਡਿਊਟੀ ਤੇ ਤਾਇਨਾਤ ਰਹਿੰਦੇ ਨੇ ਉਹ ਇੱਕ 6 ਦਿਨ ਦਾ ਇੱਥੇ ਕੈਂਪ ਲਾਉਣਗੇ ਟ੍ਰੇਨਿੰਗਸ ਕੈਂਪ ਲੱਗੂਗਾ ਖਾਸ ਤੌਰ ਤੇ ਜਿਹਦੇ ਵਿੱਚ ਐਨਡੀਪੀਐਸ ਦੇ ਜਿਹੜੇ ਕਾਨੂੰਨ ਮੁਤਾਬਕ ਕਿਸ ਤਰ੍ਹਾਂ ਜਿਹੜੇ ਤਸਕਰ ਨੇ ਜਾਂ ਜਿਹੜੇ ਸਮੱਗਲਰ ਨੇ ਉਹਨਾਂ ਤੇ ਪੁਖਤਾ ਕਾਰਵਾਈ ਕਰਨੀ ਹੈ ਇਹਦੀ ਟ੍ਰੇਨਿੰਗ ਦਿੱਤੀ ਜਾਊਗੀ ਤੁਹਾਡੀ ਕਾਬਲੀਅਤ ਤੇ ਕਿਸੇ ਨੂੰ ਕੋਈ ਸ਼ੱਕ ਨਹੀਂ ਬਹੁਤ ਹੀ ਕਾਬਲ ਅਫਸਰ ਹੋ ਤੁਸੀਂ ਤੁਹਾਡੀਆਂ ਬਹੁਤ ਸਾਰੀਆਂ ਟ੍ਰੇਨਿੰਗਸ ਹੋਈਆਂ ਹੋਣਗੀਆਂ ਪਰ ਇਸ ਕਿਸਮ ਦੀ ਟ੍ਰੇਨਿੰਗ ਦੀ ਜ਼ਰੂਰਤ ਇਸ ਕਰਕੇ ਪਈ ਹੈ ਕਿ ਕਿਉਂਕਿ ਜਦੋਂ ਅਪਰਾਧ ਦੀ ਅਪਡੇਟ ਹੁੰਦੇ ਰਹਿੰਦੇ ਨੇ ਨਾਲ-ਨਾਲ ਫਿਰ ਪੁਲਿਸ ਨੂੰ ਵੀ ਅਪਡੇਟ ਰੱਖਣਾ ਬੜਾ ਜ਼ਰੂਰੀ ਹੈ ਉਹਨਾਂ ਕੋਲੇ ਵੀ ਇਨਫਰਾਸਟ੍ਰਕਚਰ ਜਿਹੜਾ ਹੈ ਉਹ ਉਸ ਲੈਵਲ ਦਾ ਹੋਵੇ ਕਿ ਉਹ ਮੁਕਾਬਲਾ ਕਰ ਸਕਣ ਆਮ ਤੌਰ ਤੇ ਜੋ ਗਰਾਉਂਡ ਤੋਂ ਸਾਡੇ ਕੋਲੇ ਫੀਡਬੈਕ ਆਉਂਦੀ ਸੀ ਉਹਦੇ ਵਿੱਚ ਕਾਫੀ ਲੋਕਾਂ ਦੀਆਂ ਸ਼ਿਕਾਇਤਾਂ ਕਹਿ ਲਓ ਜਾਂ ਸ਼ਿਕਵੇ ਕਹਿ ਲਓ ਕਿ ਜੀ ਸਾਡੇ ਪਿੰਡ ਜਿਹੜਾ ਬੰਦਾ ਨਸ਼ਾ ਵੇਚਦਾ ਹੈ ਉਹਨੂੰ ਅਸੀਂ ਥਾਣੇ ਲੈ ਜਾਂਦੇ ਆਂ ਫੜ ਕੇ ਪਰ ਕਾਨੂੰਨ ਇੰਨਾ ਕਮਜ਼ੋਰ ਹੈ ਜਾਂ ਇੰਨੀਆਂ ਚੱਲੂ ਪੁਲਿਸ ਨੇ ਕਿ ਅਸੀਂ ਬਾਅਦ ਚ ਆਉਂਦੇ ਆਂ ਪਿੰਡ ਉਹ ਪਹਿਲਾਂ ਆ ਜਾਂਦਾ ਕਿਉਂਕਿ ਜ਼ਮਾਨਤ ਹੋ ਜਾਂਦੀ ਥਾਣੇ ਚ ਜ਼ਮਾਨਤ ਹੋ ਜਾਂਦੀ ਹੈ ਜਾਂ ਫਿਰ ਪੋਲੀਟੀਕਲ ਇੰਟਰਫੀਰੈਂਸ ਬਹੁਤ ਜ਼ਿਆਦਾ ਸੀ ਜਿਹੜੀ ਕਿ ਹੁਣ ਬਿਲਕੁਲ ਬੰਦ ਕਰਤੀ ਅਸੀਂ ਕਿਸੇ ਵੀ ਸਾਡੇ ਐਮ ਦਾ ਮੰਤਰੀ ਦਾ ਜਾਂ ਕਿਸੇ ਚੇਅਰਮੈਨ ਦਾ ਜਾਂ politcal ਬੰਦਾ ਫੋਨ ਨਹੀਂ ਤੁਹਾਨੂੰ ਆਉਂਦਾ ਹੋਊਗਾ ਇਹਨੂੰ ਛੱਡ ਦਿਓ ਇਹ ਆਪਣਾ ਬੰਦਾ ਹੈ ਇੱਥੇ ਪਰਚਾ ਪਾ ਦਿਓ ਇਹ ਉਹਨਾਂ ਦਾ ਬੰਦਾ ਹੈ ਫਲਾਣੇ ਦਾ ਬੰਦਾ ਹੈ ਤੁਹਾਨੂੰ ਬਿਲਕੁਲ ਫ੍ਰੀਹੈਂਡ ਦਿੱਤਾ ਗਿਆ ਇਸ ਮਾਮਲੇ 'ਚ ਸੈਂਟਰ ਸਰਕਾਰ ਨਾਲ ਵੀ ਅਸੀਂ ਮੌਕੇ ਮੌਕੇ ਤੇ ਡਿਸਕਸ਼ਨ ਕਰਦੇ ਰਹਿੰਦੇ ਆ ਕਿ ਐਨਡੀਪੀਐਸ ਐਕਟ ਦੇ ਵਿੱਚ ਇਸ ਤਰ੍ਹਾਂ ਦੀ ਪ੍ਰੋਵੀਜ਼ਨ ਹੋਵੇ ਕਜੀ ਦੇ ਤਹਿਤ ਜਿਹੜੇ ਨਸ਼ੇ ਨਾਲ ਸਾਡੀ ਜਵਾਨੀ ਨੂੰ ਬਰਬਾਦ ਕਰ ਰਹੇ ਨੇ ਉਹਨਾਂ ਨੂੰ ਆਪਣੀ ਸਹੀ ਜਗ੍ਹਾ ਤੇ ਪਹੁੰਚਾਇਆ ਜਾ ਸਕੇ ਇੱਥੇ ਹੁਣ ਜਿਹੜੀ ਟ੍ਰੇਨਿੰਗ ਹੈ ਉਹਦੇ ਵਿੱਚ ਸਬੂਤਾਂ ਨੂੰ ਸੰਭਾਲਣਾ ਐਂਡੀਪੀਐਸ ਦੇ ਜਿੰਨੇ ਵੀ ਐਕਟ ਨੇ ਐਕਟ ਦੇ ਅੰਤਰਗਤ ਕਿਹੜੇ ਕਿਹਦੇ ਅੰਦਰ ਕਿਹੜੇ ਐਕਟ ਦੇ ਅੰਦਰ ਐਫ ਆਈ ਆਰ ਲਿਖਣੀ ਹੈ ਫਿਰ ਕਿਉਂਕਿ ਕਾਨੂੰਨ ਦੇਸ਼ ਦੇ ਹੁਣ ਭਾਰਤੀਆਂ ਨੇ ਆ ਸਹਾਇਤਾ ਆ ਗਈ ਚੇਂजेस ਹੋਈਆਂ ਨੇ ਇੰਡੀਅਨ ਪੈਨਲ ਜਿਹੜਾ ਪਹਿਲਾ ਕਾਨੂੰਨ ਸੀ ਸਾਡਾ ਉਹਦੇ ਵਾਸਤੇ ਵੀ ਤੁਹਾਨੂੰ ਇੱਥੇ ਟ੍ਰੇਨਿੰਗ ਪ੍ਰੋਪਰ ਮਿਲੂਗੀ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਕ ਹਫਤਾ ਤੁਸੀਂ ਥੋੜਾ ਜਿਹਾ ਜੁੜੀਆਂ ਝੰਜਟ ਨੇ ਥਾਣਿਆਂ ਦੇ ਤਹਿਸੀਲਾਂ ਦੇ ਡਿਸਟ੍ਰਿਕਟ ਦੇ ਉਹਨਾਂ ਤੋਂ ਥੋੜਾ ਜਿਹਾ ਆਫ ਰਹੋਗੇ ਆਪਸ ਵਿੱਚ ਮਿਲੋਗੇ ਬੈਠੋਗੇ ਇਕੱਠੇ ਥੋੜਾ ਜਿਹਾ ਪੁਰਾਣਾ ਯੂਨੀਵਰਸਿਟੀ ਵਾਲਾ ਕਾਲਜਾਂ ਵਾਲਾ ਮਾਹੌਲ ਤੁਹਾਨੂੰ ਮਿਲੂਗਾ ਇਹ ਜ਼ਰੂਰੀ ਹੈ ਆਪਣੇ ਮੋਬਾਈਲ ਦੇ ਵਿੱਚ ਵੀ ਹਰ ਹਫ਼ਤੇ ਕੋਈ ਨਾ ਕੋਈ ਅਪਡੇਟ ਆਈ ਰਹਿੰਦੀ ਹੈ ਕਿ ਸੌਫਟਵੇਅਰ ਅਪਡੇਟ ਕਰੋ ਜੀ ਇਹ ਵੀ ਅਪਡੇਟ ਤੁਹਾਡੀ ਜਿਹੜੀ ਹੋ ਰਹੀ ਹੈ ਕਿ ਕਾਨੂੰਨ ਦੀਆਂ ਪੜਾਈਆਂ ਤੁਸੀਂ ਪੜ ਕੇ ਆਏ ਹੋ ਬੜੇ ਕਾਬਿਲ ਅ fırsਰਾਂ ਵਿੱਚ ਕੋਈ ਕਾਬਲੇ ਤੇ ਸ਼ੱਕ ਨਹੀਂ ਪਰ ਨਾਲ ਦੀ ਨਾਲ ਸਮੇਂ ਦੇ ਹਾਨੀ ਹੋ ਕੇ ਚੱਲਦਾ ਵੀ ਸਮਾਂ ਤਾਂ ਕਿ ਤੁਸੀਂ ਬਿਲਕੁਕੁਲ ਅਪ ਟੂ ਡੇਟ ਤੁਹਾਡੇ ਕੋਲ ਇਨਫੋਰਮੇਸ਼ਨ ਹੋਵੇ ਔਰ ਕੇਸ ਇਸ ਤਰ੍ਹਾਂ ਦਾ ਹੋਵੇ ਕਿ ਅਦਾਲਤ ਦੇ ਵਿੱਚ ਟਿਕ ਸਕੇ ਬਹੁਤ ਵਾਰੀ ਕਈ ਵਾਰੀ ਨਹੀਂ ਪਤਾਉਂਦਾ ਜਦੋਂ ਥਾਣਿਆਂ 'ਚ ਮੁਨਸ਼ੀ ਦਾ ਜਿਹੜੇ ਐਫ ਆਈ ਆਰ ਲਿਖਦੇ ਨੇ ਉਹਨਾਂ ਨੂੰ ਟੈਕਨੀਕਲ ਲੈਂਗੁਏਜ ਨਹੀਂ ਪਤਾ ਹੁੰਦਾ ਜਿਹੜੀ ਕੋਰਟ ਦੇ ਵਿੱਚ ਚੱਲਦੀ ਹੈ ਅਸੀਂ ਬਹੁਤ ਸਾਰੇ ਤਹਿਸੀਲ ਪੱਧਰ ਤੇ ਵੀ ਥਾਣਾ ਪੱਧਰ ਤੇ ਐਲ ਆਰ ਵੀ ਦਿੱਤੇ ਨੇ ਤਾਂ ਕਿ ਤੁਸੀਂ ਕਾਨੂੰਨ ਦੇ ਐਕਸਪਰਟ ਬੰਦੇ ਦੀ ਸਲਾਹ ਨਾਲ ਐਫ ਆਈ ਆਰ ਲਿਖ ਸਕੋ ਤਾਂ ਕਿ ਜਦੋਂ ਉੱਥੇ ਲੈ ਕੇ ਜਾਂਦੇ ਆ ਕੀ ਸ ਤਾਂ ਉਹਦੀ ਜਿਹੜੀ ਭਾਸ਼ਾ ਹੈ ਉਹ ਕਾਨੂੰਨੀ ਤੌਰ ਤੇ ਬਿਲਕੁਲ ਮਾਪ ਡੰਡਾ ਤੇ ਪੂਰੀ ਉਤਰਦੀ ਹੋਵੇ ਤੁਹਾਡੇ ਵੱਲੋਂ ਕੋਈ ਤੁਹਾਡੀ ਟੈਂਸ਼ਨ ਚ ਕੋਈ ਕਮੀ ਨਹੀਂ ਰਹਿੰਦੀ ਤੁਹਾਡੀ ਨੀਅਤ ਦੇ ਵਿੱਚ ਕੋਈ ਖੋਟ ਨਹੀਂ ਪਰ ਜਦੋਂ ਅਦਾਲਤਾਂ ਦੇ ਵਿੱਚ ਜਾ ਕੇ ਕੋਈ ਬੰਦਾ ਜਾਂ ਜਿਹੜੇ ਕਾਨੂੰਨ ਦੇ ਮਾਹਰ ਨੇ ਉਹ ਕੋਈ ਨਾ ਕੋਈ ਕਮੀ ਕੱਢ ਕੇ ਉਸ ਬੰਦੇ ਨੂੰ ਛੱਡ ਦਿੱਤਾ ਜਾਂਦਾ ਜਾਂ ਬਰੀ ਕਰ ਦਿੱਤਾ ਜਾਂਦਾ ਤਾਂ ਇਲਜ਼ਾਮ ਤੁਹਾਡੇ ਤੇ ਲੱਗਦੇ ਨੇ ਕਿ ਜੀ ਪੁਲਿਸ ਨੇ ਕੇਸ ਕਮਜ਼ੋਰ ਬਣਾਇਆ ਇਹ ਤਾਂ ਰਲੇ ਹੋਏ ਨੇ ਤਾਂ ਉਹ ਨਹੀਂ ਬੜਾ ਸੌਖਾ ਪੁਲਿਸ ਦਾ ਨਾਮ ਲੈਣਾ ਕਿਸੇ ਵੀ ਫੀਲਡ ਦੇ ਵਿੱਚ ਕਿਸੇ ਵੀ ਇਸ ਤਰ੍ਹਾਂ ਦੀ ਕਮੀ ਦੇ ਵਿੱਚ ਪਰ ਇਹ ਹੈ ਕਿ ਅਸੀਂ ਜਿਹੋਦੀ ਗਵਰਨਮੈਂਟ ਆਈ ਹੈ ਅਸੀਂ ਚਾਹੁੰਦੇ ਹਾਂ ਕਿ ਪੁਲਿਸ ਜਿਹੜੀ ਹੈ ਬਿਲਕੁਲ ਅਪਡੇਟ ਰਹੇ ਤੁਹਾਡੀਆਂ ਗੱਡੀਆਂ ਤੁਹਾਡੇ ਏਕਵਿਪਮੈਂਟਸ ਨਵੇਂ-ਨਵੇਂ ਜਿਹੜੇ ਵੀ ਜਿਵੇਂ ਐਂਟੀ ਡਰੋਨ ਸਿਸਟਮ ਆਪਾਂ ਨੇ ਲਾਂਚ ਕੀਤਾ ਬਾਰਡਰ ਤੇ ਕਿਉਂਕਿ ਜਿਹੜੇ ਡਰੱਗਸ ਐ ਉਹ ਸਾਰਾ ਉਧਰੋਂ ਹੀ ਆਉਂਦਾ ਹੈ ਬਾਰਡਰ ਪਾਰ ਤੋਂ ਤੇ ਉਧਰੋਂ ਡਰੋਨਸ ਆਉਂਦੇ ਨੇ ਜਿਨ੍ਹਾਂ ਨੂੰ ਟਰੈਕ ਕਰਨਾ ਬਹੁਤ ਮੁਸ਼ਕਲ ਐ ਖੇਤਾਂ ਕੁੱਤਾ ਚ ਆ ਜਾਂਦੇ ਐ ਉੱਤਕ ਪਹੁੰਚਦੇ ਪਹੁੰਚਦੇ ਟਾਈਮ ਲੱਗ ਜਾਂਦਾ ਤਾਂ ਉਹ ਉੱਡਣੀ ਨਾ ਜਾਂ ਉਹਨਾਂ ਨੂੰ ਰਸਤੇ ਦੇ ਵਿੱਚ ਹੀ ਜਿਹੜਾ ਉਹ ਟਰੈਕ ਕਰ ਲਿਆ ਜਾਵੇ ਤਾਂ ਕਿ ਉਹ ਜਿਹੜੇ ਇੱਥੇ ਉਹਨਾਂ ਨੂੰ ਪਿਕ ਕਰਨ ਆਏ ਨੇ ਜਾਂ ਜਿਹੜੇ ਇੱਥੇ ਉਹਨਾਂ ਦੇ ਕੋਈ ਬੈਠੇ ਨੇ ਜਿਹੜੇ ਸ਼ਰਾਰਤੀ ਅੰਸਰ ਉਹਨਾਂ ਨੂੰ ਪਿਕ ਕਰ ਸਕਣ ਉਹਨਾਂ ਤੱਕ ਨਾ ਪਹੁੰਚੇ ਫਿਰ ਉਸ ਤੋਂ ਬਾਅਦ ਰੋਜ਼ਗਾਰ ਨੌਜਵਾਨ ਜਿਹੜੇ ਨੇ ਜਿਉਂਨਾਂ ਨੂੰ ਰੋਜ਼ਗਾਰ ਮਿਲੂਗਾ ਪ੍ਰਾਈਵੇਟ ਸੈਕਟਰ ਚ ਸਰਕਾਰੀ ਸੈਕਟਰ ਚ ਤਾਂ ਫੇਰ ਉਹ ਇਧਰ ਉਧਰ ਨਹੀਂ ਦੇਖਣਗੇ ਫੇਰ ਪਟਕਣਗੇ ਨਹੀਂ ਉਹਦੇ ਵਾਸਤੇ ਦੋ ਤਿੰਨ ਤਰੀਕੇ ਨੇ ਰੋਜ਼ਗਾਰ ਜਾਂ ਡਿਗਰੀਆਂ ਮੁਤਾਬਕ ਨੌਕਰੀਆਂ ਜੇ ਕੰਪੀਟੀਸ਼ਨ ਦੇ ਐਗਜ਼ਾਮ ਪਾਸ ਕਰਦੇ ਨੇ ਜਾਂ ਫਿਰ ਖੇਡਾਂ ਵਾਲੇ ਪਾਸੇ ਲੈ ਕੇ ਜਾਈਏ ਤਾਂ ਕਿ ਉਹ ਗਰਾਊਂਡਾਂ ਚ ਜਾਣ ਉਸ ਵੇਲੇ ਖੇਡਾਂ ਵਤਨ ਪੰਜਾਬ ਦੀ ਸ਼ੁਰੂ ਕੀਤਾ ਹੈ ਬੜਾ ਬਹੁਤ ਵੱਡਾ ਰਿਸਪੌਂਸ ਮਿਲ ਰਿਹਾ ਉਹ ਵੀ ਇੱਕ ਯੁੱਧ ਨਸ਼ੇ ਵਿਰੁੱਧ ਦਾ ਇੱਕ ਹਿੱਸਾ ਹੈ ਕਿਉਂਕਿ ਪੰਜਾਬੀ ਦੀ ਕਹਾਵਤ ਹੈ ਬੇਲਾ ਮਨ ਸ਼ੈਤਾਨੀ ਦਾ ਕਰ ਜਦੋਂ ਥੋੜਾ ਜਿਹਾ ਵੇਲੇ ਰਹਿੰਦੇ ਨੇ ਫਿਰ ਮਾੜ ਉਹਨਾਂ ਨੂੰ ਕਿਸੇ ਨਾ ਕਿਸੇ ਗਲਤ ਕੰਮਾਂ 'ਚ ਪਾਉਣ ਵਾਸਤੇ ਪ੍ਰੇਰਿਤ ਕਰਦੇ ਰਹਿੰਦੇ ਜੇ ਬੰਦਾ ਕੰਮ ਤੇ ਗਿਆ ਹੋਊਗਾ ਤੁਸੀਂ ਆਪਾਂ ਸਾਰੇ ਪਿੰਡਾਂ ਵਾਲਿਆਂ ਆਪਾਂ ਹੀ ਇਸ ਕਲਚਰ ਨੂੰ ਜਾਣਦੇ ਆ ਸਾਰੇ ਸ਼ਾਇਦ ਤੁਸੀਂ ਵੀ ਆਪਣੇ ਦੋਸਤਾਂ ਮਿੱਤਰਾਂ ਦੇ ਸਰਕਲ 'ਚ ਜਾਂ ਰਿਸ਼ਤੇਦਾਰੀਆਂ 'ਚ ਕਦੇ ਕੋਈ ਐਹੋ ਜਿਹਾ ਬੰਦਾ ਨਹੀਂ ਤੁਸੀਂ ਜਾਣਦੇ ਹੋਵੋਗੇ ਕਿ ਜਿਹਦਾ ਕੋਈ ਬੇਟਾ ਜਾਂ ਜਿਹਦਾ ਕੋਈ ਦੋਸਤ ਜਾਂ ਜਿਹਦਾ ਕੋਈ ਭਰਾ ਉਹ ਨੌਕਰੀ ਵੀ ਕਰਦਾ ਹੈ ਤੇ ਡਰੱਗ ਵੀ ਲੈਂਦਾ ਇਹ ਹੋ ਨਹੀਂ ਸਕਦਾ ਕਿਉਂਕਿ ਉਹਦੇ ਕੋਲ ਟਾਈਮ ਹੀ ਨਹੀਂ ਹੁੰਦਾ ਜਿਹੜਾ ਨੌਕਰੀ ਕਰਦਾ ਘਰੇ ਆਉਂਦਾ ਹੈ ਬੱਚਿਆਂ ਨਾਲ ਖੇਡਦਾ ਹੈ ਖਾਣਾ ਖਾਂਦਾ ਸੌਂ ਜਾਂਦਾ ਹੈ ਉਹਨੇ ਅਗਲੇ ਦਿਨ ਕੰਮ ਤੇ ਜਾਣਾ ਸੋ ਰੋਜ਼ਗਾਰ ਖੇਡਾਂ ਜਾਂ ਉਹਨਾਂ ਨੂੰ ਕਿਸੇ ਨਾ ਕਿਸੇ ਕਿਤੇ ਆਰੇ ਲਾਇਆ ਜਾਵੇ ਤੇ ਫਿਰ ਰੀਹੈਬ ਸੈਂਟਰ ਅਤੀਜਾ ਅੱਜ ਹੀ ਅਸੀਂ ਕੈਬਨਿਟ ਦੇ ਵਿੱਚ ਕਾਨੂੰਨ ਪਾਸ ਕਰਕੇ ਆਏ ਆ ਕਿ ਜਿਹੜੇ ਪ੍ਰਾਈਵੇਟ ਰੀਹੈਬ ਸੈਂਟਰ ਨੇ ਉਹਨਾਂ ਬਾਰੇ ਅਕਸਰ ਸ਼ਿਕਾਇਤਾਂ ਮਿਲਦੀਆਂ ਨੇ ਕਿ ਟਾਰਚਰ ਕਰਦੇ ਨੇ ਉਹਨਾਂ ਤੇ ਅਸੀਂ ਪੂਰੀ ਬਾਜ਼ ਅੱਖ ਉਹਨਾਂ ਤੇ ਰੱਖਾਂਗੇ ਕਿਹੜੇ ਕਿਹੜੀਆਂ ਦਵਾਈਆਂ ਦਿੰਦੇ ਨੇ ਉਹ ਕਿੰਨੀ ਮਾਤਰਾ ਚੋਂ ਦਵਾਈਆਂ ਦਿੰਦੇ ਨੇ ਉਹਦੀ ਵੀ ਸ਼ਿਕਾਇਤਾਂ ਹੁੰਦੀਆਂ ਸੀ ਕਿ ਉਹ ਇੰਨਾ ਜ਼ਿਆਦਾ ਦੇ ਦਿੰਦੇ ਨੇ ਕਿ ਬਕਾਏ ਹੀ ਬੰਦ ਬਾਹਰ ਜਾ ਕੇ ਵੇਚਣ ਲੱਗ ਜਾਂਦੇ ਹਨ ਕਈ ਬੰਦੇ ਫਿਰ ਕੀ ਹੈ ਉਹ ਇੱਕ ਇੱਕ ਨਸ਼ਾ ਛੱਡ ਕੇ ਦੂਜੇ ਤੇ ਲੱਗ ਜਾਂਦੇ ਆ ਤਾਂ ਕਿ ਹੌਲੀ ਹੌਲੀ ਨਸ਼ੇ ਨਾ ਕਿ ਉਹਨੂੰ ਕਿਸੇ ਹੋਰ ਤੇ ਲਾ ਲੈਣਾ ਫਿਰ ਉਹਨਾਂ ਨੇ ਕਾਉਂਸਲਿੰਗ ਕਰਕੇ ਉਹਨਾਂ ਨੂੰ ਜਿਹੜਾ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੋਲਦੇ ਆ ਡਾਕਟਰ ਸਾਹਿਬ ਨੇ ਕਿਹਾ ਮੰਤਰੀ ਸਾਹਿਬ ਨੇ ਕਿ ਉਹਨਾਂ ਨੂੰ ਹੀ ਫਿਰ ਬ੍ਰੈਂਡ ਮੈਸਟਰ ਬਣਾ ਕੇ ਲੈ ਕੇ ਜਾਈਏ ਅਸੀਂ ਗੱਲ ਕਵਾਂਗੇ ਕਿਸੇ ਨੂੰ ਕਿ ਨਸ਼ਾ ਛੱਡ ਦੋ ਇਹਦੇ ਨਾਲ ਘਰ ਬਰਬਾਦ ਹੁੰਦੇ ਨੇ ਡਰੱਗ ਦੇ ਵਿੱਚ ਜ਼ਮੀਨਾਂ ਵੇਚ ਜਾਂਦੀਆਂ ਆ ਉਹਦੀ ਗੱਲ ਅਸਰ ਹੋਰ ਹੁੰਦਾ ਜੇ ਕੋਈ ਇੱਕ ਇਹ ਜਿਹਾ ਬੱਚਾ ਆ ਜੂਗਾ ਜਿਹੜਾ ਨਸ਼ਾ ਛੱਡ ਕੇ ਆਇਆ ਉਹ ਦੱਸੂਗਾ ਜਦੋਂ ਕਿਉਂਕਿ ਉਹਨੇ ਪਿੰਡੇ ਤੇ ਹੰਡਾਈ ਹੋਈ ਆ ਆਪਣੇ ਤੇ ਤਾਂ ਉਹਦਾ ਜ਼ਿਆਦਾ ਅਸਰ ਹੁੰਦਾ ਅਸੀਂ ਇੱਕ ਇੱਦਾਂ ਹੀ ਕੈਂਪ ਲਾਇਆ ਨਸ਼ਾ ਛਡਾਊ ਜਿਹੜੇ ਰੀਹੇਵ ਸੈਂਟਰਾਂ ਦਾ ਕਟ ਕੀਤਾ ਤੇ ਉੱਥੇ ਬੰਦੇ ਵੀ ਆਏ ਇੱਕ ਨੌਜਵਾਨ ਮੁੰਡਾ ਆਇਆ ਉਹ ਕਹਿੰਦਾ ਮੈਂ ਬੋਲਣਾ ਚਾਹੁੰਦਾ ਜੀ ਬੋਲ ਦਿਓ ਜੀ ਉਹ ਨਸ਼ਾ ਛੱਡਿਆ ਸੀ ਉਹਨੇ ਉਹ ਕਹਿੰਦਾ ਵੀ ਮੈਂ ਆਪਣੀ ਕਹਾਣੀ ਦੱਸਣੀ ਚਾਹੁੰਦਾ ਮੇਰੇ ਕੋਲੇ 8 10 ਏਕੜ ਜ਼ਮੀਨ ਸੀ ਤੇ ਮੈਂ ਖੇਤੀ ਕਰਦਾ ਸੀ ਪਰ ਮੈਂ ਇਸ ਬੁਰੀ ਲਤ ਚ ਪੈ ਗਿਆ ਮੈਂ ਇੰਨਾ ਜ਼ਿਆਦਾ ਮੇਰੀ ਬੁੱਧੀ ਭ੍ਰਿਸ਼ਟ ਹੋ ਗਈ ਜਾਂ ਮੈਂ ਇੰਨਾ ਜ਼ਿਆਦਾ ਮੈਨੂੰ ਆਲੇ ਦੁਆਲੇ ਦੇਖਣੋਂ ਹੀ ਹਟ ਗਿਆ ਜਾਂ ਇਮੋਸ਼ਨਲੈਸ ਹੋ ਗਿਆ ਮੈਨੂੰ ਕਿਤੋਂ ਵੀ ਪੈਸੇ ਚਾਹੀਦੇ ਸੀ ਬਸ ਜਿੰਨੇ ਮਰਜ਼ੀ ਚਾਹੀਦੇ ਹੋਣ ਮੈਨੂੰ ਡਰੱਗ ਲੈਣ ਵਾਸਤੇ ਹਰ ਰੋਜ਼ ਪੈਸੇ ਚਾਹੀਦੇ ਸੀ ਉਹ ਕਹਿੰਦਾ ਵੀ ਇੱਥੋਂ ਤੱਕ ਹੋ ਗਿਆ ਕਿ ਮੇਰੇ ਪਿਤਾ ਮੈਨੂੰ ਕੋਈ ਦੁੱਖ ਨਹੀਂ ਹੋਇਆ ਕੋਈ ਮੈਂ ਰੋਇਆ ਨਹੀਂ ਪੱਥਰ ਬਣਿਆ ਹੋਇਆ ਸੀ ਮੈਂ ਇੱਥੋਂ ਤੱਕ ਕਿ ਮੈਂ ਥੋੜੀ ਜੀ ਅੱਖ ਬਚਾ ਕੇ ਆਪਣੇ ਪਿਤਾ ਜੀ ਦੀ ਜਿਹੜੀ লাশ ਸੀ ਉਹਦੀ ਜੇਬ ਚੋਂ ਪੈਸੇ ਵੀ ਕੱਢ ਲਏ ਮੈਂ ਵੀ ਐਸ ਲੈਵਲ ਤੱਕ ਮੈਂ इमोਸ਼ਨਲੈਸ ਹੋ ਗਿਆ ਸੀ ਜ਼ਮੀਨ ਸਾਰੀ ਵਿਗ ਗਈ ਕਹਿੰਦਾ ਹੁਣ ਮੈਂ ਉਸੇ ਜ਼ਮੀਨ ਤੇ ਦਿਹਾੜੀ ਕਰਦਾ ਉਹ ਮੈਂ ਮਾਲਕ ਸੀ ਪਹਿਲਾਂ ਉਸ ਜ਼ਮੀਨ ਦਾ ਹੁਣ ਮੈਂ ਉਸ ਤੇ ਦਿਹਾੜੀ ਕਰਨ ਜਾਂਦਾ ਉਸੇ ਜ਼ਮੀਨ ਪਰ ਉਹ ਕਹਿੰਦਾ ਵੀ ਮੈਂ ਹੁਣ ਵਾਪਸ ਆ ਗਿਆ ਮੈਨੂੰ ਚੰਗਾ ਲੱਗ ਰਿਹਾ ਤੇ ਸਰਕਾਰ ਵੱਲੋਂ ਐਫਰਟਸ achੀਆਂ ਨੇ ਤੇ ਮੈਂ ਵਾਦਾ ਕਰਦਾ ਵੀ ਮੈਂ 2-4 ਸਾਲ ਚ ਮਿਹਨਤ ਕਰਕੇ ਉਹ ਜ਼ਮੀਨ ਆਪਣੀ ਵਾਪਸ ਲੈਦਾ ਉਹਦਾ ਮਾਲਕ ਫੇਰ ਬਣ ਜਾਉ ਇਸ ਗੱਲ ਦਾ ਅਸਰ ਜਾਂਦਾ ਹੈ ਹੋਰ ਬਹੁਤ ਸਾਰੇ ਲੋਕ ਦੇ ਨਾਲ ਇਹ ਕਹਾਣੀ ਸੁਣ ਕੇ ਉਹਦੀ ਹੋਰ ਬਹੁਤ ਸਾਰੇ ਪ੍ਰੇਰਿਤ ਹੋ ਸੋ ਆਪਣੇ ਜਿੰਨਾ ਵੀ ਹੁਣ ਇੱਥੇ ਰਹਿਣ ਦਾ ਵੀ ਜਿਹੜਾ ਯੂਨੀਵਰਸਿਟੀ ਕੈਂਪਸ ਵੱਲੋਂ ਬੀਜੀ ਸਾਹਿਬ ਬਹੁਤ-ਬਹੁਤ ਧੰਨਵਾਦ ਤੁਸੀਂ ਸਾਰਾ ਪ੍ਰਬੰਧ ਕਰਵਾ ਰਹੇ ਹੋ ਤੇ ਮੈਨੂੰ ਉਮੀਦ ਹੈ ਕਿ ਜਿਹੜੇ ਟ੍ਰੇਨਿੰਗ ਅਫਸਰ ਇੱਥੇ ਆਉਣਗੇ ਤੇ ਉਹ ਇੱਕ ਹਫਤੇ ਬਾਅਦ ਇੱਕ ਨਵੀਂ ਸੋਚ ਇੱਕ ਨਵਾਂ ਜਜ਼ਬਾ ਲੈ ਕੇ ਇੱਥੋਂ ਜਾਣਗੇ ਪੰਜਾਬ ਪੁਲਿਸ ਦੇ ਸਾਹਮਣੇ ਬਹੁਤ ਸਾਰੀਆਂ ਚੁਣੌਤੀਆਂ ਆਈਆਂ ਤੂੰ ਪਹਿਲਾਂ ਪੰਜਾਬ ਪੁਲਿਸ ਜਿਹੜੀ ਇਸ ਗੱਲ ਲਈ ਮੰਨੀ ਜਾਂਦੀ ਹੈ ਕਿ ਚੁਣੌਤੀਆਂ ਜਿਹੜੀਆਂ ਜਿੰਨੀ ਮਰਜ਼ੀ ਵੱਡੀਆਂ ਹੋ ਉਹ ਹਮੇਸ਼ਾ ਜਿੱਤ ਪ੍ਰਾਪਤ ਕਰਦੀ ਹੈ ਫਤਿਹ ਪ੍ਰਾਪਤ ਕਰਦੀ ਹੈ ਤੇ ਇਹ ਵੀ ਇਹਨੂੰ ਵੀ ਇੱਕ ਚੜ੍ਹਤੀ ਮੰਨੀ ਆਪਾਂ ਕਿਉਂਕਿ ਖੁਸ਼ੀ ਦਾ ਇੱਕ ਸਾਜ਼ਿਸ਼ ਕਹਿ ਲੋ ਜਾਂ ਇਹ ਤਰੀਕਾ ਕਹਿ ਲੋ ਤੇ ਆਪਾਂ ਪੁਲਿਸ ਦੇ ਵਿੱਚ ਭਰਤੀਆਂ ਜਿਹੜੀਆਂ ਉਹ ਵੀ ਹੁਣ ਅਸੀਂ ਖੋਲੀਆਂ ਨੇ ਹਰ ਸਾਲ 2300 ਦੇ ਕਰੀਬ ਰਿਟਾਇਰਮੈਂਟਸ ਨੇ ਉਹ ਸਾਰੀਆਂ ਉਸੇ ਸਾਲ ਹੀ ਭਰੀਆਂ ਜਾਂਦੀਆਂ ਪਹਿਲਾਂ 4-4 ਸਾਲਾਂ ਬਾਅਦ ਭਰੀਆਂ ਜਾਂਦੀਆਂ ਸੀ ਕੁਝ ਓਵਰਏਜ ਹੋ ਜਾਂਦੇ ਸੀ ਕਿਸੇ ਤੋਂ ਫਿਜ਼ੀਕਲ ਟੈਸਟ ਨਹੀਂ ਪਾਸ ਹੁੰਦਾ ਸੀ ਹੁਣ ਹਰ ਸਾਲ ਜਿਹੜੀ ਅਪਡੇਟ ਪੁਲਿਸ ਨੂੰ ਰਹਿੰਦੀ ਹੈ ਨਵੀਆਂ ਪੋਸਟਾਂ ਵੀ ਕ੍ਰੀਏਟ ਕਰਨੀਆਂ ਨੇ 2000 ਸਨ 2000 ਚ ਵੀ ਪੁਲਿਸ ਕੋਲੇ 80000 ਦੀ ਨਾਫਰੀ ਸੀ 2025 ਚ ਵੀ 80000 ਹੈ ਕਿਉਂਕਿ ਉਸ ਤੋਂ ਬਾਅਦ ਕ੍ਰਾਈਮ ਕਿੰਨਾ ਵਧ ਗਿਆ ਪਾਪੂਲੇਸ਼ਨ ਕਿੰਨੀ ਵਧ ਗਈ ਪਰ ਸਾਨੂੰ ਪੁਲਿਸ ਨੂੰ ਵੀ ਅਪਗ੍ਰੇਡ ਕਰਨ ਦੀ ਸਟਰੈਂਥਨ ਕਰਨ ਦੀ ਜ਼ਰੂਰਤ ਹੈ ਸੋ ਉਹਦੇ ਵਾਸਤੇ ਅਸੀਂ ਆਉਣ ਵਾਲੇ ਦਿਨਾਂ ਚ ਬਿੱਲ ਪਾਸ ਕਰ ਰਹੇ ਹਾਂ ਕਿ 10000 ਦੇ ਕਰੀਮ ਹ ਕਟ ਕੋਟੇ ਨੂੰ ਸੀ ਬੜੀ ਜਲਦੀ ਲੈ ਜਾਗੇ ਤਾਂ ਕਿ ਨਵੇਂ ਅਫਸਰ ਆਉਣ ਤੁਹਾਡੀਆਂ ਤਰੱਕੀਆਂ ਰੁਕੀਆਂ ਪਈਆਂ ਸੀ ਡੀਐਸਪੀਆਂ ਦੀਆਂ ਐਸਪੀ ਬਣਨ ਦੀਆਂ ਤਰੱਕੀਆਂ ਰੁਕੀਆਂ ਪਈਆਂ ਸੀ ਐਸਪੀ ਦੀਆਂ ਆਈਪੀਐਸ ਬਣਨ ਦੀਆਂ ਤਰੱਕੀਆਂ ਰੁਕੀਆਂ ਪਈਆਂ ਸੀ ਇਨਸਪੈਕਟਰਾਂ ਦੀਆਂ ਡੀਐਸਪੀ ਬਣਨ ਦੀਆਂ ਰੁਕੀਆਂ ਪਈਆਂ ਸੀ ਐਵੇਂ ਹੀ ਰੁਕੀਆਂ ਪਈਆਂ ਸੀ ਕੋਈ ਕਾਰਨ ਵੀ ਨਹੀਂ ਸੀ ਕੋਈ ਮੈਂ ਕਾਰਨ ਪੁੱਛਿਆ ਕਹਿੰਦੇ ਬਸ ਟਾਈਮ ਹੀ ਨਹੀਂ ਮਿਲਿਆ ਫਾਈਲ ਸਾਈਨ ਕਰਨ ਦਾ ਮੁੱਖ ਮੰਤਰੀ ਸਾਹਿਬ ਨੂੰ ਉਹਨਾਂ ਕੋਲ ਫਾਈਲਾਂ ਸਾਈਨ ਕਰਨ ਦਾ ਟਾਈਮ ਹੈ ਨਹੀਂ ਸੀ ਜੀ ਪਰ ਇੱਧਰ ਦੇਖੋ ਇੱਧਰ ਆਪਣੇ ਕੈਰੀਅਰ ਦਾ ਸਵਾਲ ਹੈ ਜ਼ਿੰਦਗੀ ਬਦਲ ਜਾਂਦੀ ਹੈ ਜਨਾਬ ਔਰ ਜਦੋਂ ਕਿਸੇ ਇੱਕ ਰੁਕੀ ਇੱਕ ਵੀ ਤਰੱਕੀ ਰੁਕ ਗਈ ਤਾਂ ਪਿੱਛੇ ਦੇਖੋ ਨਾ ਕੜਾ ਸਾਰਾ ਉਹ ਵੀ ਅਸੀਂ ਸਾਰੀਆਂ ਐਸਪੀ ਦੀਆਂ ਡੀਐਸਪੀ ਦੀਆਂ ਸਾਰੀਆਂ ਪੋਸਟਾਂ ਭਰੀਆਂ ਨੇ ਐਡੀਸ਼ਨਲ ਚਾਰजेस ਸੀਗੇ ਦੋ ਦੋ ਜ਼ਿਲ੍ਹੇ ਦੇਖਣੇ ਪੈਂਦੇ ਸੀਗੇ ਜਦਕੇ ਸਾਡੇ ਕੋਲੇ ਅਫਸਰ ਹੈਗੇ ਨੇ ਉਹਨਾਂ ਨੂੰ ਤਰੱਕੀ ਦੇ ਕੇ ਅਸੀਂ ਤੁਹਾਡੀਆਂ ਫਾਈਲਾਂ ਜਿਹੜੀਆਂ ਨੇ ਸਾਰੇ ਕਲੀਅਰ ਕੀਤੀਆਂ ਤੁਸੀਂ ਹੈਰਾਨ ਹੋ ਜਾਓਗੇ ਹੁਣ ਤੱਕ ਮੈਂ 13000 ਤੋਂ ਵੱਧ ਫਾਈਲਾਂ ਸਾਈਨ ਕਰ ਚੁੱਕਿਆ ਜੀ ਟੋਟਲ ਹਰ ਇੱਕ ਡਿਪਾਰਟਮੈਂਟ ਦੀਆਂ 13000 ਮੈਂ ਨਹੀਂ ਚਾਹੁੰਦਾ ਕਿ ਮੇਰੇ ਸਾਈਨਾਂ ਦੀ ਵਜ੍ਹਾ ਕਰਕੇ ਕਿਸੇ ਦੀ ਤਰੱਕੀ ਰੁਕ ਜੇ ਕਿਸੇ ਦੀ ਕਿਸੇ ਦਾ ਪਟਾ ਰੁਕ ਜੇ ਕੋਈ ਮੈਂ ਚਾਹੁੰਦਾ ਤਰੱਕੀਆਂ ਕਰੋ ਸਾਰੇ ਤਰੱਕੀਆਂ ਜਦੋਂ ਤੁਸੀਂ ਅੱਦੇ ਮਨ ਨਾਲ ਜਾਓਗੇ ਡਿਊਟੀ ਤੇ ਫਿਰ ਤੁਸੀਂ ਇਨਸਾਫ ਨਹੀਂ ਕਰ पाओगे ਜੋ ਤੁਹਾਨੂੰ ਪਤਾ ਯਾਰ ਮੈਂ ਡਿਜ਼ਰਵ ਉਹ ਕੁਝ ਹੋਰ ਕਰਦਾ ਪਰ ਮੈਨੂੰ ਜਿਹੜਾ ਟ੍ਰੀਟਮੈਂਟ ਕੁਝ ਮਿਲ ਰਹੀ ਹੈ ਤਾਂ ਫਿਰ ਤੁਹਾਡਾ ਮਨ ਜਿਹੜਾ ਉਹ ਨਾਲ 100% ਤੁਸੀਂ ਦੇ ਨਹੀਂ ਸਕਦੇ ਆਪਣੇ ਫੀਲਡ ਜੇ ਤੁਹਾਨੂੰ ਪਤਾ ਕਿ ਹਾਂ ਸਰਕਾਰ ਐਪਰੀਸ਼ੀਏਟ ਕਰਦੀ ਹੈ ਜਿੰਨਾ ਸਾਨੂੰ ਜੋ ਡਿਸਰਵ ਕਰਦੇ ਆਂ ਸੀ ਸਾਨੂੰ ਸਾਡੇ ਮੋਢਿਆਂ ਤੇ ਸਟਾਰ ਉਹ ਹੋਏ ਹੈਗੇ ਨੇ ਕਿ ਜਿਹੜੇ ਅਸੀਂ ਡਿਸਰਵ ਕਰਦੇ ਆਂ ਤਾਂ ਫਿਰ ਤੁਸੀਂ 110% ਕਰੋਗੇ ਆਪਣੇ ਫੀਲਡ ਦੇ ਵਿੱਚ ਐਕਸਟਰਾ ਟਾਈਮ ਵੀ ਡਿਊਟੀ ਕਰੋਗੇ ਕਿ ਨਹੀਂ ਯਾਰ ਅਸੀਂ ਕੁਝ ਕਰਕੇ ਦਿਖਾਉਣਾ ਹੈ ਜੇ ਸਾਡੇ ਤੋਂ ਸਰਕਾਰ ਉਮੀਦ ਕਰਦੀ ਹੈ ਤਾਂ ਅਸੀਂ ਉਹਨਾਂ ਉਮੀਦਾਂ ਤੇ ਪੂਰੇ ਉਤਰ ਬਹੁਤ ਸਾਰੇ ਮੈਨੂੰ ਪਰਸਨਲੀ ਜਾਣਦੇ ਨੇ ਸਾਡੇ ਜਿਹੜੇ ਪੁਲਿਸ ਦੇ ਜਿੰਨੇ ਵੀ ਅਫੀਸਰ ਸਹਿਬਾਨ ਨੇ ਮੈਂ ਬਹੁਤ ਬੜੀ ਕਿਤਨਾ ਕਿਤੇ ਪਹਿਲਾਂ ਐਜ਼ ਅਨ ਆਰਟਿਸਟ ਜਦੋਂ ਵਿਚਰਦੇ ਸੀ ਉਦੋਂ ਮਿਲਦੇ ਵੀ ਰਹੇ ਹਾਂ ਤੇ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਸਾਰਿਆਂ ਨੂੰ ਮੌਕਾ ਮਿਲੇ ਅਸੀਂ ਤਾਂ 14 15 16 17 ਵਾਲੇ ਬੈਚ ਵੀ ਸ਼ੁਰੂ ਕਰ ਰੱਖੇ ਨੇ ਕਿ ਫੀਲਡ ਦੇ ਵਿੱਚ ਮੌਕਾ ਮਿਲਣਾ ਚਾਹੀਦਾ ਹਰ ਇੱਕ ਨੂੰ ਜਨੂਨ ਹੁੰਦਾ ਕੰਮ ਕਰਨ ਦਾ ਨਹੀਂ ਤਾਂ ਲਾਬਿੰਗ 'ਚ ਹੀ ਲੰਘ ਜਾਂਦਾ ਟਾਈਮ ਉਹ ਚੁਗੜੇ ਮਾਰਦੇ ਵੀ ਕੋਈ ਨਾ ਕੋਈ ਜੁਗਾੜ ਲਾਈਏ ਯਾਰ ਕਿਤਨਾ ਕਿਤੇ ਜਾਈਏ ਯਾਰ ਫਿਰ ਜਦੋਂ ਜੁਗਾੜ ਲੱਗ ਜਾਂਦਾ ਫਿਰ ਉੱ ਸਤੇ ਸਰਵਾਈਵਲ ਮੋਡ ਚ ਆ ਜਾਂਦੇ ਆ ਬੈਠੀ ਰਹੀਏ ਯਾਰ ਕਿਤੇ ਕੋਈ ਕੋਈ ਬਦਲੀ ਨਾ ਕਰਾ ਦੇ ਕੋਈ ਉਹ ਨਾ ਕਰ ਦੇ ਇਹ ਇੰਨਾ ਚੱਕਰਾਂ ਚ ਟਾਈਮ ਚਲਾ ਜਾਂਦਾ ਸਾਰਾ ਸੋ ਇਸ ਕਰਕੇ ਫ੍ਰੀ ਹੈਂਡ ਤੁਹਾਨੂੰ ਦਿੱਤਾ ਹੋਇਆ ਹੈ ਫ੍ਰੀ ਮਾਈਂਡ ਹੋ ਕੇ ਤੁਸੀਂ ਡਿਊਟੀਆਂ ਕਰੋ ਰਿਜ਼ਲਟ ਦਿਓ ਰਿਜ਼ਲਟ ਦਿਓਗੇ ਤਾਂ 15 ਅਗਸਤ ਤੇ 26 ਜਨਵਰੀ ਤੇ ਪੁਲਿਸ ਮੈਡਲ ਜਾਂ ਤੁਹਾਡੇ ਐਨੂਅਲ ਡੇਸ ਤੇ ਤੁਹਾਡੀਆਂ ਤਰੱਕੀਆਂ ਹੋਣਗੀਆਂ ਔਰ ਜਿੰਨਾ ਵੀ ਤੁਸੀਂ ਐਫਰਟਸ ਕਰੋਗੇ ਮਨੁੱਖਤਾ ਲਈ ਮਾਨਵਤਾ ਲਈ ਕਿਉਂਕਿ ਤੁਹਾਡਾ ਵਰਦੀ ਜਿਹੜੀ ਹੈ ਇਹ ਇੱਕ ਫਰਜ ਮੰਗਦੀ ਹੈ ਇਹ ਫਰਜ ਨੂੰ ਆਉਣ ਵਾਸਤੇ ਤੁਸੀਂ ਸੌਆਂ ਖਾਧੀਆਂ ਹੋਈਆਂ ਤੇ ਬੜੀ ਉਮੀਦ ਹੈ ਲੋਕਾਂ ਨੂੰ ਹੁਣ ਮੈਨੂੰ ਇਸ ਗੱਲ ਦੀ ਮੈਨੂੰ ਖੁਸ਼ੀ ਹੈ ਕਿ ਕਿਉਂਕਿ ਨਵੇਂ ਬੈਚਸ ਆ ਰਹੇ ਨੇ ਪੜੇ ਲਿਖੇ ਮੁੰਡੇ ਆ ਰਹੇ ਨੇ ਹੁਣ ਉਹ ਪਹਿਲਾਂ ਵਾਲੀ ਇਮੇਜ ਨਹੀਂ ਰਹੀ ਹੁਣ ਪੁਲਿਸ ਦੀ ਇਮੇਜ ਜਿਹੜੀ ਅੱਛੀ ਵਧੀਆ ਔਰ ਸਰਕਾਰਾਂ ਤੇ ਹੁੰਦੀ ਹੈ ਡਿਪੈਂਡ ਪੁਲਿਸ ਦੀ ਇਮੇਜ ਵਧੀਆ ਬਣਾਉਣੀ ਤੇ ਚਲੋ ਵਿੱਚੋਂ ਇੱਕ ਅੱਧਾ ਇਦਾਂ ਦਾ ਵੀ ਕਟਨਾ ਹੋ ਜਾਂਦੀ ਹੈ ਜਿਹੜੀ ਸਾਰੇ ਪੁਲਿਸ ਨੂੰ ਹੀ ਬਦਨਾਮੀ ਚਲਣੀ ਪੈ ਜਾਂਦੀ ਹੈ ਉਹਦਾ ਕੀ ਕਰ ਸਕਦੇ ਹਾਂ ਉਹ ਤਾਂ ਹਰੇਕ ਫੀਲਡ 'ਚ ਹੀ ਹੈਗੇ ਨੇ ਜਿਨ੍ਹਾਂ ਨੂੰ ਕਦੇ ਰਾਜ ਨਹੀਂ ਆਉਣਾ ਜਾਂ ਨੀਤਾ ਨਹੀਂ ਜਿਨ੍ਹਾਂ ਦੀਆਂ ਪਰ ਸਕਦੇ ਸਿਆਣੇ ਕਹਿੰਦੇ ਢਿੱਡ ਦਾ ਭੁੱਖਾ ਰਾਜ ਜਾਂਦਾ ਹੈ ਨੀਂਦ ਦਾ ਭੁੱਖਾ ਨਹੀਂ ਰਾਜਦਾ ਉਹਦਾ ਜਿੰਨੇ ਮਰਜੀ ਤੁਸੀਂ ਅਟੈਚੀ ਭਰ ਲਓ ਜਿੰਨੇ ਮਰਜੀ ਉਹ ਕਰ ਲਓ ਉਹ ਤਾਂ ਮਤਲਬ ਲక్ష్ਮੀ ਮਾਤਾ ਨੂੰ ਕੈਦ ਕਰਨ ਵਾਲੀ ਗੱਲ ਹੀ ਹੈ ਤੇ ਉਹ ਕੈਦ ਕਰਕੇ ਜਾਓਗੇ ਕਿੱਥੇ ਫਿਰ ਸੋ ਇਸ ਕਰਕੇ ਉਹ ਕਹਿੰਦੇ ਆ ਕਿ ਜਿੰਨੇ ਮਰਜੀ ਇਕੱਠੇ ਕਰ ਲੋ ਪੈਸੇ ਹੀਰੇ ਮੋਤੀ ਮਗਰ ਖਿਆਲ ਇਤਨਾ ਰਹੇ ਕਫਨ 'ਤੇ ਜੀਬ ਨਹੀਂ ਹੁੰਦੀ ਸਭ ਕੁਝ ਏਥੀ ਰਹਿ ਜਾਂਦਾ ਆਪਣੇ ਤੋਂ ਪਹਿਲਾਂ ਵਾਲੇ ਵੀ ਤੁਰ ਗਏ ਬੜੇ ਬੜੇ ਸਿਕੰਦਰ ਤੁਰ ਗਏ ਦੁਨੀਆ ਜਿੱਤਣ ਵਾਲੇ ਆਪਾਂ ਵੀ ਤੁਰ ਜਾਣਾ ਹੈ ਬਸ ਇਹ ਆ ਵੀ ਚੰਗੇ ਕੰਮ ਕਰ ਜਾਓਗੇ ਚਾਰ ਬੰਦੇ ਯਾਦ ਰੱਖ ਲੈਣਗੇ ਨਹੀਂ ਕਰੋਗੇ ਤਾਂ ਉਹਨਾਂ ਦੀ ਲਿਸਟ 'ਚ ਨਾਮ ਆ ਜਾਊਗਾ ਭਾਈ ਕਈ ਐਦਾਂ ਦੇ ਅਫਸਰ ਵੀ ਹੈਗੇ ਨੇ ਜਿਨ੍ਹਾਂ ਦੀ ਬਦਲੀ ਹੋ ਜੇ ਕਿਉਂਕਿ ਹਰੇ ਐਦਾਂ ਦੇ ਅਫਸਰ ਨੂੰ ਹਰੇਕ ਜ਼ਿਲ੍ਹੇ ਵਾਲੇ ਮੰਗਦੇ ਸਾਨੂੰ ਜਦੋਂ ਸੰਦੇ ਦੋ ਬਦਲੀ ਹੋ ਜੇ ਤਾਂ ਲੋਕ ਇਤਰਾਜ਼ ਕਰਦੇ ਆ ਧਰਨਾ ਦਿੰਦੇ ਆ ਲੋਕ ਵੀ ਯਾਰ ਨਹੀਂ ਐਦਾਂ ਤੇ ਕਈਆਂ ਦੀ ਬਦਲੀ ਹੋਣ ਦੇ ਘੰਡਪਟ ਖਲਾਉਂਦੇ ਵੀ ਸ਼ੁਕਰ ਹੈ ਕਹਿੰਦਾ ਛੁੱਟਿਆ ਇਹ ਜੀ ਵੀ ਹੈਗੇ ਨੇ ਸੋ ਇਸ ਕਰਕੇ ਮੈਨੂੰ ਤਾਂ ਕਿਉਂਕਿ ਮੈਂ ਬਹੁਤ ਥੱਲੋਂ ਗਰਾਊਂਡ ਚੋਂ ਆਇਆ ਤਾਂ ਮੈਨੂੰ ਸਾਰਾ ਪਤਾ ਹੈ ਇਸ ਗੱਲ ਦਾ ਤਾਂ ਕਰਕੇ ਮੈਨੂੰ ਫੈਸਲੇ ਲੈਂਡ 'ਚ ਵੀ ਸੋਖ ਰਹਿੰਦੀ ਹੈ ਕਿ ਕੋਈ ਗਰਾਊਂਡ ਲੈਵਲ ਦਾ ਜੇ ਪਤਾ ਹੋਵੇ ਫਿਰ ਕੋਈ ਦਿੱਕਤ ਨਹੀਂ ਹੁੰਦੀ ਕਿਵੇਂ-ਕਿਵੇਂ ਤੁਸੀਂ ਭਰਤੀ ਹੋਏ ਹੋ ਕਿਵੇਂ ਉਤੋ ਬਾਅਦ ਮਿਹਨਤਾਂ ਕੀਤੀਆਂ ਨੇ ਡਿਊਟੀਆਂ ਘਰਾਂ ਤੋਂ ਦੂਰ ਲੱਗੀਆਂ ਨੇ ਤੁਹਾਡੀ ਤਾਂ ਡਿਊਟੀ ਤਾਂ ਵੀ ਕਿਉਂ ਟਾਈਮ ਨਹੀਂ ਹੈਗਾ 15 ਅਗਸਤ ਨੂੰ 26 ਜਨਵਰੀ ਨੂੰ ਦੀਵਾਲੀ ਨੂੰ ਦਸਹਿਰੇ ਨੂੰ ਆਮ ਲੋਕਾਂ ਨੂੰ ਛੁੱਟੀ ਹੁੰਦੀ ਹੈ ਤੁਹਾਡੀ ਡਿਊਟੀ ਲਿ ਪ੍ਰਬੰਧ ਕੀਤਾ ਹੈ ਤੁਸੀਂ ਕਰੇ ਜਾ ਸਕੋ ਬੱਚਿਆਂ ਨਾਲ ਬੈਠ ਸਕੋ ਤਾਂ ਕਿ ਤੁਹਾਨੂੰ ਡਿਊਟੀ ਕਰਨ ਵੇਲੇ ਤੁਸੀਂ ਕਿਸੇ ਟੈਨਸ਼ਨ ਚ ਜਾਂ ਕਿਸੇ ਡਿਪਰੈਸ਼ਨ ਚ ਜਾਂ ਕਿਸੇ ਮਾਨਸਿਕ ਪ੍ਰੈਸ਼ਰ ਦੇ ਥੱਲੇ ਨਾ ਰਹੋ ਫਿਰ ਉਹ ਡਿਸੀਜਨ 메ਕਿੰਗ ਚ ਫਰਕ ਪੈ ਜਾਂਦਾ ਉਹਦੇ ਨਾਲ ਜੇ ਤੁਸੀਂ ਕਿਸੇ ਪ੍ਰੈਸ਼ਰ ਚੋਂ ਜਾਂ ਤੁਹਾਡਾ ਧਿਆਨ ਕਿਤੇ ਹੋਰ ਹੈ ਉਹਦੇ ਨਾਲ ਡਿਸੀਜਨ 메ਕਿੰਗ ਜਿਹੜੀ ਹੈ ਮੈਨੂੰ ਉਮੀਦ ਹੈ ਕਿ ਤੁਸੀਂ ਇਸ ਇਸ ਕੈਂਪ ਦਾ ਭਰਪੂਰ ਫਾਇਦਾ ਠਾਉਗੇ ਤੇ ਤੁਹਾਡੀ ਡਿਊਟੀ ਤੁਹਾਡੇ ਤੁਹਾਡੀ ਐਕਸਪਰਟਨੈਸ ਦੇ ਵਿੱਚ ਵਾਧਾ ਹੋਊਗਾ ਇਹਦੇ ਨਾਲ ਆਫੀਸਰ ਸਹਿਪੰਤ ਇੱਥੇ ਆਉਂਦੇ ਰਹਿਣਗੇ ਔਰ ਪੰਜਾਬ ਤੇ ਜਿਹੜੀ ਲੱਗਿਆ ਹੋਇਆ ਦਾਲ ਚਿੱਟੇ ਵਾਲਾ ਇਹਨੂੰ ਆਪਾਂ ਤੋੜਾਂਗੇ ਬਹੁਤ ਘਟ ਵੀ ਗਿਆ ਯੁੱਧਨਾਸ਼ਿਪਰੋਧ ਪੱਛੇੜਿਆ ਹੋਇਆ ਬਹੁਤ ਸਾਰੇ ਫੋਨ ਆਉਂਦੇ ਸਾਨੂੰ ਲੋਕਾਂ ਦੇ ਕਿ ਸਾਡੇ ਪਿੰਡ ਅਸੀਂ ਨਸ਼ਾ ਮੁਕਤ ਪਿੰਡ ਡਿਕਲੇਅਰ ਕਰਤਾ ਤੇ ਇਹਦੇ ਵਾਸਤੇ ਲੋਕ ਲਹਿਰ ਬਣਾਉਣੀ ਬੜੀ ਜ਼ਰੂਰੀ ਹੈ ਜਿਸ ਤਰ੍ਹਾਂ ਕੁਲਦੀਪ ਸਿੰਘ ਜੀ ਨੇ ਕਿਹਾ ਕੱਲੀ ਕੋਲਸਤਾ ਨਹੀਂ ਅਸੀਂ ਪਬਲਿਕ ਨੂੰ ਵੀ ਐਪਰੀਸ਼ੀਏਟ ਕਰ ਰਹੇ ਹਾਂ ਕਿ ਤੁਸੀਂ ਲੋਕ ਕੋ ਲਹਿਰ ਬਣਾਓ ਦੱਸੋ ਸਾਨੂੰ ਕਿੱਥੇ ਕੀ ਹੋ ਰਿਹਾ ਹੈ ਅਗੇ ਐਕਸ਼ਨ ਲੈਣਾ ਸਾਡਾ ਕੰਮ ਹੈ ਤਾਂ ਕਿ ਕਿਉਂਕਿ ਪਬਲਿਕ ਦੇ ਸਹਿਯੋਗ ਤੋਂ ਬਿਨਾ ਕੁਝ ਨਹੀਂ ਹੋ ਸਕਦਾ ਪਬਲਿਕ ਦਾ ਸਹਿਯੋਗ ਬੜਾ ਜ਼ਰੂਰੀ ਹੈ ਤੇ ਮੈਂ ਇਹੀ ਕਹਿਣਾ ਚਾਹੁੰਦਾ ਸ਼ੁਭ ਕਾਮਨਾਵਾਂ ਦਿੰਨਾ ਕਿ ਤੁਸੀਂ ਇੱਥੇ ਟ੍ਰੇਨਿੰਗ ਸੈਂਟਰ ਦੇ ਵਿੱਚ ਆ ਕੇ ਆਪਣੇ ਜਿਹੜੇ ਕਾਬਲੀਅਤ ਹੈ ਉਹਨੂੰ ਹੋਰ ਵਧਾਓਗੇ ਆਪਣੇ ਟੈਲੈਂਟ ਦੇ ਵਿੱਚ ਵਾਧਾ ਹੋਊਗਾ ਤੁਹਾਡੇ ਵਿੱਚ ਤੇ ਉਹ ਉਹਦਾ ਸਮਾਜ ਨੂੰ ਪੋਜ਼ਿਟਿਵ ਤਰੀਕੇ ਨਾਲ ਫਾਇਦਾ ਹੋਊਗਾ ਤੇ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵੱਚ ਸਭ ਤੋਂ ਵਧੀਆ ਬ੍ਰਸ਼ ਜਿਹੜਾ ਤੁਹਾਡੇ ਹੱਥ 'ਚ ਹੈ ਸੋ ਰੰਗਲੇ ਪੰਜਾਬ 'ਚ ਬਹੁਤ ਵਧੀਆ ਰੰਗ ਜਿਹੜੇ ਨੇ ਉਹ ਤੁਸੀਂ ਲਾ ਐਂਡ ਆਰਡਰ ਨੂੰ ਮੇਨਟੇਨ ਕਰਕੇ ਆ ਜਿਹੜੀਆਂ ਸਮਾਜਿਕ ਅਲਮਤਾ ਨੇ ਇਹਨਾਂ ਨੂੰ ਦੂਰ ਕਰਕੇ ਤੁਸੀਂ ਰੰਗਲੇ ਪੰਜਾਬ ਦੇ ਵਿੱਚ ਹੋਰ ਰੰਗ ਭਰ ਸਕਦੇ ਹੋ ਅ ਵਿਸ਼ੂ ਆਲ ધ ਬੈਸਟ ਗੁੱਡ ਲੱਕ ਬਹੁਤ ਬਹੁਤ ਮਿਹਰਬਾਨੀ ਥੈਂਕ ਯੂ